ਰਹਰਾਸਿ ਸਾਹਿਬ ਦਾ ਪਾਠ ਕਰਿਆ ਕਰੋ। ਕਿਉਂ ਕਰਨਾ ਹੈ? ਨੁਕਤਾ ਨੋਟ ਕਰ ਲਓ। ਰਹਰਾਸਿ ਸਾਹਿਬ ਦਾ ਪਾਠ ਸ਼ੁਰੂ ਹੁੰਦਾ ਹੈ, ਸ਼ਲੋਕ ਮਹੱਲਾ ਪਹਿਲਾ, ਦੁਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ। ਤੁਸੀਂ ਕਿੰਨੇ ਵੀ ਦੁਖੀ ਹੋਵੋ, ਆਪਣੇ ਕਰਮਾਂ ਕਰਕੇ ਬੰਦਾ ਦੁਖੀ ਹੁੰਦਾ, ਰੱਬ ਕਿਸੇ ਨੂੰ ਦੁੱਖ ਨਹੀਂ ਦਿੰਦਾ। ਬੰਦਾ ਕਿੰਨਾ ਵੀ ਦੁਖੀ ਹੋਵੇ ਨਾ, ਤੇ ਰਹਰਾਸਿ ਸਾਹਿਬ ਦਾ ਪਾਠ ਦਾ ਨਿਤਨੇਮ ਕਰਨਾ ਪ੍ਰਾਰੰਭ ਕਰ ਦਿਓ, ਲਗਾਤਾਰ ਪਰਨ ਕਰ ਲਓ, ਤੇ ਤੁਹਾਨੂੰ ਰਹਰਾਸਿ ਸਾਹਿਬ ਦੇ ਪਾਠ ਦੇ ਸਮਾਪਤੀ ਹੁੰਦਿਆਂ ਹੁੰਦਿਆਂ ਗੱਲ ਸਮਝ ਆ ਜਾਣੀ। ਸਮਾਪਤੀ ਕਿੱਥੇ ਜਾ ਕੇ ਹੋਣੀ ਪਤਾ? ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ। ਜਿੰਨੇ ਵੀ ਤੇਰੇ ਦੁੱਖ ਨੇ ਸਾਰੇ ਕੱਟੇ।